ਦੋਸਤੋ, ਆਹ ਦੇਖੋ ਜੀ ਪੰਜਾਬ ਦੇ ਹਾਲਾਤ। ਇਹ ਇੱਕ ਨੌਜਵਾਨ ਮੁੰਡਾ ਮੈਨੂੰ ਲੱਗਦਾ ਜੀ ਮੁੰਡੇ ਦੀ ਬਾਈ ਤੇਈ ਸਾਲ ਦੀ ਉਮਰ ਹੋਣੀ ਹੈ ਤੇ ਇਹ ਬਾਈ ਚਿੱਟਾ, ਜਿਵੇਂ ਆਪਾਂ ਕਹਿ ਸਕਦੇ ਵੀ ਇਹਨੇ ਕੋਈ ਨਸ਼ਾ ਕੀਤਾ ਹੋਇਆ ਤੇ ਨਸ਼ੇ ਦੇ ਨਾਲ ਬਾਈ ਇਹ ਸੂਏ ਦੇ ਵਿੱਚ ਡਿੱਗ ਵੀ ਸਕਦਾ ਸੀ। ਆ ਤੁਸੀਂ ਦੇਖੋ, ਆ ਇੱਧਰ ਸੂਆ ਹੈ ਤੇ ਸੂਆ ਅਹ, ਅਹ, ਠੀਕ ਹੈ। ਆ ਤੁਸੀਂ ਉਮਰ ਦੇਖ ਲਓ ਬਾਈ, ਪੰਜਾਬ ਦੇ ਕਿੰਨੇ ਮਾੜੇ ਹਾਲਾਤ ਹੋ ਗਏ। ਸੋ ਇਹਦੇ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ ਜਿਹਦਾ ਬੱਚਾ ਨਸ਼ੇ ਕਰਦਾ ਹੈ, ਗਲਤ ਕੰਮ ਕਰਦਾ ਹੈ। ਉਹਨਾਂ ਨੂੰ ਪੁੱਛਣ ਵਾਲਾ ਹੈ ਵੀ ਜਿਨ੍ਹਾਂ ਤੇ ਮਤਲਬ ਬੀਤਦੀ ਹੈ। ਤੇ ਇਹ ਸੂਏ ਦੇ ਬਾਈ ਇਹ ਮੈਨੂੰ ਲੱਗਦਾ ਇਹ ਨਸ਼ੇ ਪੱਤੇ ਦੇ ਵਿੱਚ ਪੂਰਾ ਇਹ ਮੁੰਡਾ ਸੱਟ ਲੱਗਦਾ ਹੈ। ਆਪਾਂ ਕਿਉਂਕਿ ਜੇ ਆਪਾਂ ਇਹਦੀ ਅ, ਮਦਦ ਕਰਦੇ ਆ ਤਾਂ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਆਪਾਂ ਨੂੰ ਵੀ, ਆਪਣੇ ਤੇ ਵੀ ਕਾਰਵਾਈ ਹੋ ਸਕਦੀ ਹੈ। ਤਾਂ ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹਦਾ ਵੀ ਮੁੰਡਾ ਹੈਗਾ ਉਹਦੇ ਘਰ ਤੱਕ ਪਹੁੰਚਾਉਣ ਦੀ ਬਾਈ ਆਪਾਂ ਬੇਨਤੀ ਹੈ ਵੀ ਉਹਦੇ ਘਰੇ ਤੱਕ ਪਹੁੰਚਾਉਣਾ ਆਪਾਂ ਇਹਨੂੰ, ਕਿਉਂਕਿ ਇਹ ਸੂਏ ਦੇ ਵਿੱਚ ਡਿੱਗ ਵੀ ਸਕਦਾ ਹੈ, ਸੂਏ 'ਚ ਡਿੱਗ ਪਏ ਇਹਦੀ ਮੌਤ ਵੀ ਹੋ ਸਕਦੀ ਸੀ ਜੇ ਅਸੀਂ ਨਾ ਆਉਂਦੇ। ਕਿਉਂਕਿ ਅਸੀਂ ਸਾਡਾ ਕੰਮ ਹੈ, ਪੱਤਰਕਾਰਾਂ ਦਾ ਕੰਮ ਹੈ ਆਪਦੀ ਖਬਰ ਲਾਉਣੀ ਤੇ ਖਬਰ ਲਾ ਕੇ ਲੋਕਾਂ ਦਾ ਫਾਇਦਾ ਕਰਨਾ। ਇਹ ਇਹ ਅਸੀਂ ਇਹ ਮੁੰਡਾ ਜੇ ਜੇ ਅਸੀਂ ਅਸੀਂ ਨਾ ਟਾਈਮ ਤੇ ਪਹੁੰਚਦੇ ਤਾਂ ਇਹ ਬਾਈ ਇਹ ਬੰਦੇ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੋ ਜਾਣਾ ਸੀਗਾ ਜੀ। ਆ ਬਾਈ ਬਾਈ ਪਹੁੰਚ ਗਏ ਜੀ। ਬਾਈ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂ ਬਾਈ, ਆ ਮੁੰਡੇ ਦਾ ਨਸ਼ਾ ਕੀਤਾ ਲੱਗਦਾ ਬਾਈ ਕੋਈ ਯਾਰ।
ਉਹ ਯਾਰ ਫਿੱਟ ਲਾਣ ਤੁਹਾਡੇ ਯਾਰ, ਤੁਹਾਨੂੰ ਕੌਣ ਕਹਿੰਦਾ ਨਸ਼ਾ ਕੀਤਾ? ਇਹ ਤਾਂ ਭਤੀਜਾ ਮੇਰਾ ਯਾਰ, ਇਹ ਤਾਂ ਦੌਰਾ ਪੈਂਦਾ ਬਾਈ, ਮੈਂ ਰੋਟੀ ਲੈ।
ਹਾਂ- ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂ ਬਾਈ, ਆ ਦੇਖੋ ਬਾਈ ਜੀ, ਮੁੰਡੇ ਦੇ ਨਸ਼ਾ ਕੀਤਾ ਹੋਇਆ, ਚਿੱਟਾ ਪੀਤਾ ਹੋਇਆ ਬਾਈ ਜੀ, ਤੇ ਇਹ ਬਾਈ ਪਹੁੰਚੇ ਹੋਏ ਆ। ਤੇ ਆ ਬਾਈ ਹਾਲਾਤ ਹੈ ਪੰਜਾਬ ਦੇ, ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਬਹੁਤ ਮਤਲਬ ਗਲਤ ਪਾਸੇ ਜਾ ਰਹੀ ਹੈ। ਤੇ ਇਹ ਮ- ਬਾਈ ਇਹਦੀ ਉਮਰ- ਉਮਰ ਕਿੰਨੀ ਕੁ ਲੱਗਦੀ ਹੈ ਜੀ?
ਉਹ ਬਾਈ ਯਾਰ ਤੂੰ ਲੈ ਜਾ ਕੈਮਰਾ ਪਾਸੇ ਯਾਰ, ਨਸ਼ਾ ਲੱਗਦਾ ਇਹ?
ਤੇ ਹੋਰ ਕੀ ਹੈ ਯਾਰ ਬਾਈ, ਇਹ ਗੱਲ ਪਈ ਹੈ ਨਾ ਯਾਰ।
ਐਵੇਂ ਮਾਰੀ ਜਾਂਦੇ ਯਾਰ ਤੂੰ, ਇਹ ਨਸ਼ੇ ਵਾਲਾ ਲੱਗਦਾ ਇਹ?
ਹੋਰ ਕੀ ਹੈ ਇਹ?
ਐਵੇਂ ਪੰਜਾਬ ਪੰਜਾਬ ਨੂੰ ਬਦਨਾਮ ਕਰਨ ਤੋਂ ਤੁਰੇ ਯਾਰ ਤੁਸੀਂ।
ਨਹੀਂ ਹੋਰ ਹੈ ਕੀ, ਹੋਰ ਗੱਲ ਕੀ ਹੈ?
ਇਹ ਬਾਈ ਰੋਟੀ ਫੜਾਉਣ ਆਇਆ ਸੀ ਮੇਰੀ, ਇਹਨੂੰ ਦੌਰਾ ਪੈ ਗਿਆ, ਮੈਂ ਤਾਂ ਉਧਰੋਂ ਆਇਆ ਜਾ ਭੱਜ ਕੇ।
ਅੱਛਾ ਅੱਛਾ ਠੀਕ ਹੈ ਬਾਈ। ਬਾਈ ਪਤਾ ਗੱਲ ਕੀ ਹੈ, ਹੁਣ ਅਸੀਂ ਕਰਦੇ ਹਾਂ ਵੀਡੀਓ, ਸਾਨੂੰ ਹਰ ਬੰਦੇ ਨੂੰ ਹਰ ਬੰਦੇ ਨੇ ਆਪਣਾ ਵਿਊ ਲੈਣਾ ਹੁੰਦਾ ਹੈ। ਅਸੀਂ ਆਪਦਾ ਚੈਨਲ ਚਲਾਉਂਦੇ ਆ, ਪੇਜ ਚਲਾਉਂਦੇ ਆ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੋ ਰਹੇ ਆ। ਸੋ ਬਾਈ ਇਹ ਬਾਈ ਕਹਿੰਦਾ ਮੁੰਡਾ ਮੁੰਡੇ ਦਾ ਨਸ਼ਾ ਨਹੀਂ ਕੀਤਾ ਹੋਇਆ, ਮੁੰਡੇ ਨੂੰ ਦੌਰਾ ਪੈਂਦਾ ਸੀਗਾ ਤੇ ਇਹ ਮਤਲਬ ਬਾਈ ਜੇ ਨਾ ਆਉਂਦਾ ਤਾਂ ਹੋ ਸਕਦਾ ਸੀ ਇਹਦੀ ਮੌਤ ਹੋ ਸਕਦੀ। ਤੁਹਾਡਾ ਤੁਹਾਡਾ ਬਾਈ ਕੀ ਲੱਗਦਾ ਇਹ?
ਮੇਰਾ ਭਤੀਜਾ ਬਾਈ।
ਤੁਹਾਡਾ ਭਤੀਜਾ ਜੀ?
ਹਾਂ ਬਾਈ।
ਇੱਥੇ ਬਾਈ ਕੀ ਕਰਨ ਆਇਆ ਸੀ ਮੁੰਡਾ?
ਰੋਟੀ ਫੜਾਉਣ ਆਇਆ ਸੀ ਮੇਰੀ।
ਇੱਥੇ ਬਾਈ ਮਾੜਾ ਥੱਲੇ ਥੱਲੇ ਲਿਆਓ, ਥੱਲੇ ਲਿਆਓ ਜੀ ਇਹਨੂੰ।
ਖੜਾ ਹੋ ਕਰਨਿਆ, ਖੜੋ।
ਅੱਛਾ। ਸੋ ਬਾਈ ਸਾਨੂੰ ਇਹ ਹੋ ਗਿਆ ਸੀ ਵੀ ਬਾਈ ਇਹ ਮੁੰਡੇ ਦਾ ਨਸ਼ਾ ਕੀਤਾ ਹੋਇਆ ਹੈ। ਤੇ ਆਹ ਦੇਖੋ ਜੀ, ਇੱਧਰ ਦੀ ਲਿਆਓ ਵੀਰੇ ਯਾਰ ਮਾੜਾ ਜਿਹਾ।
ਐਵੇਂ ਨਾ ਬਾਈ ਉਹ ਕਰਿਆ ਕਰੋ ਯਾਰ ਸਾਰੀ।
ਸੋ ਬਾਈ ਬਾਈ ਥੋੜਾ ਜਿਹਾ ਗਰਮ ਹੋ ਗਿਆ ਸੀਗਾ। ਅਸੀਂ ਬਾਈ ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਆਖਿਆ ਵੀ ਯਾਰ ਵੀਡੀਓ ਨਾ ਬਣਾਓ, ਕਿਉਂਕਿ ਸਾਨੂੰ ਇਹ ਸੀ ਵੀ ਮੁੰਡੇ ਦਾ ਕੋਈ ਨਸ਼ਾ ਕੀਤਾ ਹੋਇਆ ਹੈ। ਇੱਥੇ ਲਓ, ਇੱਥੇ ਇੱਥੇ ਬਿਠਾ ਲਓ ਬਾਈ, ਇੱਥੇ ਬਿਠਾਓ ਜੀ।
ਹੂੰ।
ਮਿਹਰਬਾਨੀ ਬਾਈ ਤੁਹਾਡੀ ਆਉਣ ਦੀ, ਪਰ ਇਹ ਪੰਜਾਬ ਨੂੰ ਬਦਨਾਮ ਨਾ ਕਰੋ ਵੀਰ ਬਣ ਕੇ ਯਾਰ।
ਨਹੀਂ ਬਾਈ, ਬਦਨਾਮ ਵਾਲੀ ਇਹ 'ਚ ਕੋਈ ਗੱਲ ਨਹੀਂ। ਦੇਖੋ, ਸਾਡਾ ਫਰਜ਼ ਹੈ, ਅਸੀਂ ਸੋਸ਼ਲ ਮੀਡੀਆ ਤੋਂ ਆਏ, ਅਸੀਂ ਉਹਦਾ ਕੰਮ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ।
ਨਹੀਂ, ਉਹ ਪਰ ਉਹੀ ਉਹ ਗੱਲ ਨਾ ਨਾ ਕਰਿਆ ਕਰੋ ਬਾਈ ਯਾਰ।
ਥੱਲੇ ਬਣਾਓ, ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਬਹਿ ਜਾ ਵੀਰੇ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ। ਬਾਈ, ਪਾਣੀ ਪੂਣੀ ਪਿਓ ਲਿਆਓ ਇਹਨੂੰ ਯਾਰ। ਹਾਂ ਬਾਈ, ਕੀ ਗੱਲ ਹੋਈ ਯਾਰ? ਕੀ ਕੀ ਚੱਕਰ ਹੋ ਗਿਆ ਸੀ, ਦੱਸ ਮਾੜਾ ਜਿਹਾ।
ਬਈ ਯਾਰ, ਮੈਂ ਡੈਡੀ ਆਹ ਚਾਚੇ ਦੀ ਰੋਟੀ ਫੜਾਉਣ ਆਇਆ ਸੀਗਾ ਮੈਂ।
ਅੱਛਾ ਅੱਛਾ
ਘਬਰਾਹਟ ਜੀ ਹੋਣ ਲੱਗ ਗਿਆ ਇੱਥੇ, ਮੈਂ ਇੱਥੇ ਡਿੱਗ ਪਿਆ।
ਅੱਛਾ ਨਹੀਂ, ਫਿਰ ਸੂਏ ਸੂਏ ਦੇ ਨੇੜੇ ਤੁਸੀਂ ਜਮਾਂ ਪਹੁੰਚ ਗਏ ਸੀ, ਕੀ ਕੀ ਕਾਰਨ ਬਣਿਆ ਸੂਏ ਦੇ ਨੇੜੇ ਬਾਈ ਕਿਵੇਂ ਜਾ ਵੜੇ ਪਹੁੰਚ ਗਏ ਸੀ?
ਨਹੀਂ, ਮੈਂ ਸੂਏ ਸੂਏ ਆਈ ਜਾਂਦਾ ਸੀ ਬਈ ਇੱਧਰ।
ਅੱਛਾ, ਸੂਏ ਦੇ ਨੇੜੇ ਨੇੜੇ ਹੀ ਜਾਂਦੇ ਸੀ ਬਾਈ, ਮਤਲਬ ਰੋਟੀ ਫੜਾਉਣ ਆਏ ਸੀ।
ਹੂੰ, ਚਾਚੇ ਦੀ ਰੋਟੀ ਫੜਾਉਣ ਆਇਆ ਸੀ। ਉਹ ਘਬਰਾਹਟ ਜੀ ਹੋਈ, ਮੈਂ ਉੱਥੇ ਬੈਠਣ ਲੱਗਿਆ ਤੇ ਬਸ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਬਈ।
ਹਾਂ ਹਾਂ ਬਾਈ, ਦੇਖੋ, ਲੋਕ ਪੱਤਰਕਾਰਾਂ ਨੂੰ ਮਾੜਾ ਕਹਿੰਦੇ, ਜੇ ਅਸੀਂ ਨਾ ਆਉਂਦੇ ਬਾਈ, ਹੋ ਸਕਦਾ ਬਾਈ ਦੀ ਮੌਤ ਵੀ ਹੋ ਸਕਦੀ। ਸਹੀ ਹੈ ਨਾ ਬਾਈ?
ਸਹੀ ਆ ਬਈ।
ਹਾਂ, ਪਾਣੀ ਬਾਈ, ਪਾਣੀ ਪੂਣੀ ਪਿਆਓ ਜੀ। ਆਹ ਦੇਖੋ ਵੀਰੇ, ਇਹ ਬਾਈ ਹੈ, ਬਾਈ ਦਾ ਰਿਸ਼ਤੇਦਾਰ ਹੈ ਜੀ, ਚਾਚਾ ਇਹਦਾ, ਤੇ ਇਹ ਮੁੰਡਾ ਬਿਮਾਰ ਰਹਿੰਦਾ ਹੈ। ਇਹਨੂੰ ਮਤਲਬ ਬਾਈ ਕਹਿੰਦਾ ਵੀ ਦੌਰਾ ਪੈਂਦਾ ਸੀ। ਬਾਈ, ਕਿੰਨਾ ਚਿਰ ਹੋ ਗਿਆ ਵੀਰੇ ਇਹਨੂੰ? ਥੋੜਾ ਥੋੜਾ ਕੀ ਨਾਮ ਹੈ ਵੀਰੇ?
ਬਾਈ ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਆ ਬਾਈ, ਕਿੰਨਾ ਚਿਰ ਹੋ ਗਿਆ ਮਤਲਬ ਬਾਈ ਨੂੰ, ਮੁੰਡੇ ਨੂੰ ਬਿਮਾਰ ਰਹਿੰਦੇ ਨੂੰ?
ਇਹਨੂੰ ਬਾਈ ਦਸ ਸਾਲ ਹੋ ਗਏ ਬਾਈ।
ਠੀਕ ਹੈ ਜੀ।
ਸਾਡੇ ਕੋਲੇ ਇੱਕ ਕਿੱਲਾ ਵਲੀ ਦਾ ਬਾਈ, ਉਹ ਚ ਕੀ ਇਲਾਜ ਕਰਾਈਏ ਤੇ ਕੀ ਅਸੀਂ ਉਹ ਕਰੀਏ।
ਅੱਛਾ ਜੀ। ਹੂੰ
ਆਹ ਵੇਖੋ ਮੇਰੇ ਝੋਨਾ ਵੇਖੋ ਕਿਵੇਂ ਜਿਹਾ, ਮੈਂ ਤਾਂ ਪਾਣੀ ਵੀ ਨਹੀਂ ਪੂਰਾ ਲਾਇਆ ਹੁੰਦਾ ਯਾਰ ਬਾਈ।
ਠੀਕ ਹੈ ਜੀ। ਠੀਕ ਹੈ ਬਾਈ।
ਮੈਂ ਤਾਂ ਉੱਥੋਂ ਮੋਟਰ ਤੋਂ ਭੱਜ ਕੇ ਆਇਆ ਬਾਈ।
ਠੀਕ ਹੈ ਬਾਈ, ਤੁਸੀਂ ਗਰਮ ਹੋ ਗਏ ਸੀਗੇ ਯਾਰ, ਤੁਸੀਂ ਅਗਰ ਵੀ ਵੀਡੀਓ ਨਾ ਬਣਾਓ, ਤੁਸੀਂ ਵੀਡੀਓ ਬਣਾਈ ਆਏ ਉਹ ਜੋ ਹਨਾ।
ਨਹੀਂ ਬਾਈ, ਮੈਨੂੰ ਉਹ ਵੀਡੀਓ ਦੀ ਗੱਲ ਨਹੀਂ, ਧੰਨਵਾਦ ਤੇਰਾ ਜੀ ਆਇਆਂ ਨੂੰ ਬਾਈ, ਪਰ ਜਿਹੜੀ ਤੂੰ ਨਸ਼ੇ ਦੀ ਗੱਲ ਕਰਦਾ ਨਾ, ਮੈਂ ਇਸ ਵਿਰੁੱਧ ਹਾਂ।
ਹੂੰ
ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ।
ਨਹੀਂ ਬਾਈ, ਮੈਂ ਨਸ਼ੇ ਦੀ ਗੱਲ ਇਹ ਕੀਤੀ ਹੈ, ਮੈਨੂੰ ਇਹ ਲੱਗਿਆ ਵੀ ਮੁੰਡੇ ਦਾ ਨਸ਼ਾ ਕੀਤਾ, ਕਿਉਂਕਿ ਅੱਜ ਦੇ ਨੌਜਵਾਨ ਜਿਹੜੇ ਮੁੰਡੇ ਆ ਪੰਦਰਾਂ ਪੰਦਰਾਂ, ਸੋਲਾਂ ਸੋਲਾਂ, ਅਠਾਰਾਂ ਅਠਾਰਾਂ, ਵੀਹ ਵੀਹ ਸਾਲ ਦੇ ਮੁੰਡੇ ਨਸ਼ਾ ਕਰ ਰਹੇ ਆ, ਕਿਉਂਕਿ ਮੈਨੂੰ ਮੈਨੂੰ ਇਸ ਗੱਲ ਦਾ ਇਹ ਲੱਗਿਆ ਵੀ ਇਹ ਮੁੰਡੇ ਨੇ ਨਸ਼ਾ ਕੀਤਾ ਕੋਈ।
ਨਹੀਂ ਬਾਈ ਤੁਸੀਂ ਨਹੀਂ ਬਾਈ, ਤੁਸੀਂ ਦੇਖਿਆ ਨਹੀਂ ਨਾ ਪੂਰਾ ਫਿਰ।
ਹੂੰ
ਦੇ ਪਹਿਲਾਂ ਪੂਰਾ ਦੇਖਿਆ ਕਰੋ ਵੀ ਬ- ਕੀ ਗੱਲ ਆ, ਬਿਮਾਰੀ ਸ਼ਮਾਰੀ ਨਾਲ ਵੀ ਹੋ ਸਕਦਾ।
ਜੀ। ਹੂੰ
ਅੱਜ ਕੱਲ੍ਹ ਆਹ ਗੁੰਮਸ ਚੱਲਦਾ, ਝੋਨੇ ਦੀ ਪਟਾਨ ਪ- ਪਾਉਂਦੇ ਪਾਉਂਦੇ ਆ, ਦਵਾਈਆਂ ਪਾਉਂਦੇ ਆ, ਉਹਦੀ ਗੈਸ ਨਾਲ ਵੀ ਹੋ ਸਕਦਾ ਬਾਈ।
ਹੂੰ ਪਟਾਸ ਆ ਜੋ ਹੋਰ ਦਵਾਈਆਂ ਆਉਂਦੀਆਂ, ਸਪਰੇਆਂ। ਠੀਕ ਹੈ ਜੀ। ਹੂੰ
ਹੁਣ ਕਿੰਨੀ ਗਰਮੀ, ਬੱਚੇ ਨਹੀਂ ਆ ਸਕਦੇ, ਘਰ ਘਰ ਦੇ ਏਸੀ ਲੱਗਿਆ ਬਾਈ ਬਸ।
ਠੀਕ ਹੈ ਜੀ। ਬਾਈ, ਕੀ ਕਹਿਣਾ ਚਾਹੁੰਦੇ ਹੋ ਪੱਤਰਕਾਰਾਂ ਨੂੰ? ਕਿਉਂਕਿ ਜਿਹੜੇ ਅਸੀਂ ਪੱਤਰਕਾਰ ਅਸੀਂ ਪੱਤਰਕਾਰ ਬਣੇ ਹੋਏ ਆ, ਜਿਵੇਂ ਆਮ ਪੱਤਰਕਾਰ ਹੈ, ਪੇਜਾਂ ਵਾਲੇ, ਚੈਨਲ ਵਾਲੇ, ਜਿਹੜੇ ਕਈ ਪੱਤਰਕਾਰ ਆ ਕੇ ਵੀਡੀਓ ਬਣਾਉਂਦੇ ਆ, ਉਹ ਬਦਨਾਮ ਕਹਿੰਦੇ ਵੀ ਅਹ ਮੁੰਡਿਆਂ ਨਸ਼ਾ ਕੀਤਾ, ਇਹ ਬਹੁਤ ਗੱਲ ਨੂੰ ਵੱਡੀ ਬਣਾਉਂਦੇ ਆ, ਗੱਲ ਨੂੰ ਪਟਲ ਬਣਾਉਂਦੇ ਆ। ਤੁਸੀਂ ਉਹਦੇ ਬਾਰੇ ਵੀ ਤੁਹਾਡਾ ਵੀਰੇ ਕੀ?
ਬਾਈ ਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਚੈਨਲ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ ਵੀ ਪੰਜਾਬ ਨੂੰ ਤੁਸੀਂ ਨਾ ਬਦਨਾਮ ਕਰੋ ਜੀ।
ਠੀਕ ਹੈ ਬਾਈ, ਧੰਨਵਾਦ ਜੀ। ਜੀ ਬਾਈ।
ਪਹਿਲਾਂ ਦੇਖੋ ਵੀ ਆਪਣੇ ਇੰਨੇ ਸੋਹਣੇ ਨੌਜਵਾਨਾਂ, ਛੇ ਛੇ ਫੁੱਟੇ ਕੱਦ ਹੈ ਨੌਜਵਾਨਾਂ ਦੇ, ਸੋਹਣੇ ਸੁਨੱਖੇ ਹੈ, ਸ਼ਹਿਰ ਸਵੇਲੇ ਗੱਭਰੂ ਆ ਸਾਡੇ ਪੰਜਾਬ ਦੇ।
ਹੂੰ ਹੂੰ ਜੀ ਬਾਈ। ਹੂੰ, ਹਾਂਜੀ ਹਾਂਜੀ
ਇਹ ਏਜੰਸੀਆਂ ਸਾਨੂੰ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਤੁਲੀਆਂ, ਪਰ ਇੱਕ ਅੱਧਾ ਹੋਊਗਾ ਨਸ਼ਾ ਕਰਦਾ, ਉਹ ਵੀ ਕੋਈ ਦੁਖੀ ਹੋਇਆ ਕਰਦਾ ਨਸ਼ਾ।
ਬਿਲਕੁਲ ਜੀ। ਹੂੰ ਹੂੰ
ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬਾਈ। ਆਪਾਂ ਤਾਂ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਕਰਦੇ ਆਂ ਵੀ ਮਾੜੇ ਸੰਗ ਸੰਗ ਤੋਂ ਬਚੋ, ਮਾੜੇ ਨਸ਼ਿਆਂ ਤੋਂ ਬਚੋ, ਆਪਦੇ ਕੰਮ ਤੇ ਧਿਆਨ ਦਿਓ।
ਜੀ। ਜੀ ਜੀ। ਠੀਕ ਹੈ ਬਾਈ।
ਹੁਣ ਸਾਡੇ ਕੋਲ ਇੱਕ ਕਿੱਲਾ ਵਾਹਣ ਹੈ ਬਾਈ ਜੀ, ਇਹ ਰੋਟੀ ਲੈ ਕੇ ਆਇਆ, ਸਾਡਾ ਦੋਨਾਂ ਦਾ ਗੁਜ਼ਾਰਾ ਨਹੀਂ ਹੁੰਦਾ।
ਇਹ ਡੈਡੀ ਦੀ ਡੈਥ ਹੋ ਗਈ ਸੀਗੀ ਬਾਈ।
ਜੀ ਬਾਈ।
ਇਹ ਮੈਂ ਹੀ ਪਾਲਿਆ ਹੋਇਆ, ਦਸ ਸਾਲ ਹੋ ਗਏ ਬਾਈ ਇਹਨੂੰ।
ਠੀਕ ਹੈ ਬਾਈ। ਕਈ ਅ, ਚੰਗੀਆਂ ਖਬਰਾਂ ਨੂੰ ਲੋਕ, ਜਿਹੜੀ ਚੰਗੀਆਂ ਖਬਰਾਂ ਹੈ ਮਤਲਬ ਆਪਾਂ ਉਹਨਾਂ ਚੀਜ਼ਾਂ ਨੂੰ ਇਹ ਪ੍ਰਮੋਟ ਨਹੀਂ ਕਰ ਰਹੇ ਸੋਸ਼ਲ ਮੀਡੀਆ ਵਾਲੇ, ਤੇ ਜਿਵੇਂ ਇਹ ਮਾੜੀ ਮੋਟੀ ਗੱਲ ਹੈ, ਜਿਵੇਂ ਮੁੰਡਾ ਬਿਮਾਰ ਹੋ ਗਿਆ ਸੀ, ਇਹ ਚੀਜ਼ਾਂ ਨੂੰ ਜ- ਲੋਕ ਜ਼ਿਆਦਾ ਪ੍ਰਮੋਟ ਕਰ ਰਹੇ ਹੈ, ਚਾਹੇ ਕੋਈ ਵੀ ਹੈ। ਤੁਸੀਂ ਇਹਦੇ ਬਾਰੇ ਬਾਈ ਕੀ ਕਹਿਣਾ ਚਾਹੁੰਦੇ ਹੋ?
ਬਾਈ ਬਹੁਤ ਮਾੜੀ ਗੱਲ ਹੈ ਜਿਹੜਾ ਐਵੇਂ ਬੰਦੇ ਨੂੰ ਬਦਨਾਮ ਕਰੇ।
ਹੂੰ। ਇਹਦੇ ਪਿੱਛੇ ਕੀ ਕਾਰਨ ਕੀ ਹੈ? ਮਤਲਬ ਇਹ ਵੀਡੀਓ ਜਿਹੜੀਆਂ ਫੇਕ ਬਣਾ ਕੇ ਪਾਉਂਦੇ ਆ।
ਇਹ ਫੇਕ ਬਾਈ, ਉਹਨਾਂ ਦਾ ਕੋਈ ਚੱਲਦਾ ਹੋਣਾ, ਪੈਸੇ ਪੂਸੇ ਦਾ ਚੱਲਦਾ ਹੋਣਾ ਜੁਗਾੜ।
ਜੀ।
ਅਸੀਂ ਇਹਨਾਂ ਚੀਜ਼ਾਂ ਤੇ ਬਾਈ ਹਰ ਇੱਕ ਨੂੰ ਮਾੜਾ ਵੀ ਨਹੀਂ ਕਹਿ ਸਕਦੇ ਵੀ ਬਣਾਉਂਦੇ ਹੋਣਗੇ, ਸੋਸ਼ਲ ਮੀਡੀਆ ਬਣਾਉਂਦੇ ਹੋਣਗੇ।
ਹੂੰ। ਠੀਕ ਹੈ ਜੀ।
ਉਹ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ ਪੱਤਰਕਾਰ,
ਸਾਰੇ ਸਾਰੇ ਹਾਂ, ਸਾਰੇ ਮਾੜੇ ਵੀ ਨਹੀਂ ਹੁੰਦੇ।
ਸਾਰੇ ਮਾੜੇ ਵੀ ਨਹੀਂ ਹੁੰਦੇ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ ਬਾਈ ਜੀ।
ਠੀਕ ਹੈ ਜੀ। ਕਈ ਚੈਨਲ ਪੇਜ ਵਾਲੇ ਆ, ਮਤਲਬ ਜਿਹੜਾ ਪੂਰਾ ਦੋਨੇ ਪਾਸੇ ਦਾ ਪੱਖ ਲੈਂਦੇ ਆ, ਫਿਰ ਉਹ ਵੀਡੀਓ ਪਾਉਂਦੇ ਆ ਜੀ।
ਠੀਕ ਹੈ ਕਿ ਨਹੀਂ? ਫੇਰ ਵੀਡੀਓ ਪਾਉਂਦੇ ਬਾਈ ਜੀ।
ਠੀਕ ਹੈ ਜੀ। ਮਤਲਬ ਬਾਈ ਇਹ ਹੁਣ ਜਿਵੇਂ ਕਈ ਭਰਾ ਵੀਡੀਓ, ਜਿਵੇਂ ਬਾਈ ਦੀ ਵੀਡੀਓ ਪਾਤੀ ਸੀ, ਇਹ ਬਾਈ ਮੁੰਡਾ ਨਸ਼ਾ ਨਹੀਂ ਕਰਦਾ, ਕੋਈ ਗੱਲਬਾਤ ਕਰ ਲੈਂਦਾ ਜਾਂ ਇਹ ਮੁੰਡੇ ਨੂੰ ਗੱਲਬਾਤ ਹੋ ਜਾਂਦੀ, ਤਾਂ ਉਹਦੇ ਪਿੱਛੇ ਬਾਈ ਜੀ ਕਸੂਰਵਾਰ ਕੌਣ ਹੈ, ਕ- ਜ਼ਿੰਮੇਦਾਰ ਕੌਣ ਹੈ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ। ਜ਼ਿੰਮੇਵਾਰ ਤਾਂ ਅਸੀਂ ਆਪ ਹਾਂ ਜੀ, ਮੀਡੀਆ ਜੀ।
ਅੱਛਾ, ਮੀਡੀਆ ਵਾਲੇ ਹੈ।
ਹਾਂਜੀ ਹਾਂਜੀ।
ਮੀਡੀਆ ਵਾਲਿਆਂ ਨੂੰ ਬਾਈ ਕਿਵੇਂ ਕਹਿ ਸਕਦੇ ਹੋ ਤੁਸੀਂ ਵੀ ਮੀਡੀਆ ਵਾਲੇ ਪੱਤਰਕਾਰ ਹੈ ਜੀ, ਅ, ਜ਼ਿੰਮੇਦਾਰ ਹੈ ਜੀ?
ਜ਼ਿੰਮੇਵਾਰ ਆਏ ਆ ਜੀ, ਉਹ ਤਾਂ ਆਪਦੀਆਂ ਵੀਡੀਓ ਬਣਾ ਕੇ ਤੁਰ ਜਾਂਦੇ ਆ ਜੀ, ਸੋਸ਼ਲ ਮੀਡੀਆ ਤੇ ਪਾ ਦਿੰਦੇ ਆ, ਬੰਦਾ ਬਦਨਾਮ ਹੋ ਜਾਂਦਾ ਜੀ ਤੇ ਦੂਜਿਆਂ ਤੇ ਅਗਲਾ ਤਵਾ ਲੱਗ ਜਾਂਦਾ ਵੀ ਇਹ ਤਾਂ ਊਂ ਹੀ ਤੁਰੇ ਫਿਰਦਾ ਵੀ ਸਾਰੇ ਨਸ਼ੇ ਨਸ਼ੇ ਕਰਦੇ, ਨਸ਼ੇ ਨਸ਼ਾ ਨਸ਼ਾ ਨਹੀਂ ਕਰਨਾ ਚਾਹੀਦਾ,
ਹੂੰ। ਹਾਂਜੀ। ਮਤਲਬ ਬੰਦਾ ਬਦਨਾਮ ਹੋ ਜਾਂਦਾ ਹੈ। ਹੂੰ। ਠੀਕ ਹੈ ਜੀ। ਨਾ ਹਾਂ ਵੀ ਮਤਲਬ ਨਸ਼ੇ ਵਾਲੀ ਗੱਲ ਫੈਲਾਉਣੀ ਨਹੀਂ ਚਾਹੀਦੀ।
ਨਹੀਂ ਫੈਲਾਉਣੀ ਚਾਹੀਦੀ।
ਬਾਈ ਦੀ ਉਮਰ, ਮੁੰਡੇ ਦੀ ਉਮਰ ਕਿੰਨੀ ਹੈ ਵੀਰੇ?
ਇਹਦੀ ਬਾਈ ਸਾਲ ਹੈ ਜੀ, ਨਹੀਂ ਹੋਇਆ ਜੀ।
ਬਾਈ ਸਾਲ ਹੈ। ਬਾਈ ਦਾ ਵਿਆਹ ਨਹੀਂ ਹੋਇਆ? ਮਤਲਬ ਕੀ ਹੈ ਬਾਈ ਦਾ ਕਹਿਣ ਦਾ ਇਹ ਮਤਲਬ ਹੈ ਬਾਈ ਵੀ ਮੁੰਡੇ ਦਾ ਹਜੇ ਵਿਆਹ ਨਹੀਂ ਹੋਇਆ, ਵੈਸੇ ਬਿਮਾਰ ਰਹਿੰਦਾ ਹੈ। ਚਲੋ ਜੇ ਇਹਨੂੰ ਬਿਮਾਰੀ ਸੀ ਤਾਂ ਇਹਦੀ ਵੀਡੀਓ ਵੀ ਨਹੀਂ ਪਾਉਣੀ ਚਾਹੀਦੀ, ਕਿਉਂਕਿ ਜੇ ਬਾਈ ਨੂੰ ਕੱਲ੍ਹ ਨੂੰ ਰਿਸ਼ਤਾ ਹੋਣਾ ਹੈ ਤਾਂ ਉਹ ਵੀ ਫਰਕ ਪੈਂਦਾ ਹੈ।
ਨਾ।
ਜਦੋਂ ਆਪਾਂ ਕਹਿਣ ਲੱਗ ਜਾਂਦੇ ਹਾਂ ਮੁੰਡਾ ਨਸ਼ਾ ਕਰਦਾ, ਤੇ ਉਦੋਂ ਵੀ ਇਹ ਚੀਜ਼ ਦਾ ਬਹੁਤ ਵੱਡਾ ਸਾਈਡ ਇਫੈਕਟ ਹੈ, ਅਗਲਾ ਕਹਿੰਦਾ ਸੱਚੀ ਮੁੱਚੀ ਨਸ਼ਾ ਕਰਦਾ ਹੋਊਗਾ। ਵੀਰੇ ਕਿੰਨੇ ਅਹ ਕਿਹੜੀ ਕਲਾਸ 'ਚ ਆ ਬਾਈ?
ਮੈਂ ਦਸਵੀਂ ਚ ਆ ਬਾਈ।
ਦਸਵੀਂ 'ਚ ਹੈ।
ਹਾਂ।
ਤੇ ਇੰਨਾ ਪਿੱਛੇ ਕਿਵੇਂ, ਪਿੱਛੇ ਰਹਿਣ ਦਾ ਕੀ ਕਾਰਨ ਬਾਈ ਇਹਦਾ? ਆ ਜਿਵੇਂ ਬਾਈ ਸਾਲ ਦੀ ਉਮਰ ਹੈ, ਪਿੱਛੇ ਰਹਿਣ ਦਾ ਕਾਰਨ?
ਪਿੱਛੇ ਦਾ ਵੀ ਇੱਕ ਤਾਂ ਘਰ ਦੇ ਹਾਲਾਤ ਮਾੜੇ ਆ ਜੀ, ਬਾਕੀ ਇਹ ਕੋਈ ਥੋੜ੍ਹਾ ਜਿਹਾ ਆਪਣਾ ਪੜ੍ਹਾਈ ਤੋਂ ਵੀ ਡਾਊਨ ਰਹਿੰਦਾ ਬੱਚਾ, ਹਾਂ ਬਿਮਾਰੀ ਕਰਕੇ।
ਠੀਕ ਹੈ ਜੀ। ਬਿਮਾਰੀ ਕਰਕੇ ਜੀ। ਮਤਲਬ ਵੱਡੀ ਗੱਲ ਬਿਮਾਰੀ ਕਰਕੇ ਬਾਈ।
ਹਾਂਜੀ, ਗਰਮ ਦਵਾਈਆਂ ਬਾਈ ਜੀ, ਇਹ ਜਿਹੜੀਆਂ ਦਵਾਈਆਂ ਖਾਂਦੇ ਅਸੀਂ, ਤੁਹਾਨੂੰ ਪਤਾ ਹੀ ਹੈ ਦੌਰੇ ਦੀਆਂ ਦਵਾਈਆਂ ਜਿਹੜੀਆਂ ਬਹੁਤ ਗਰਮ ਆ ਬਾਈ।
ਠੀਕ ਹੈ ਜੀ। ਹੂੰ ਹੂੰ। ਤੇ ਮਤਲਬ ਬਾਈ ਫਿਰ ਬਾਈ ਦਾ ਗੁਜ਼ਾ ਬੱਚੇ ਦਾ ਗੁਜ਼ਾਰਾ ਬਾਈ ਦਵਾਈਆਂ ਦਵਾਈਆਂ ਦਾ ਹੋਰ ਲਟਣ ਪਟਣ।
ਬਸ ਅਸੀਂ ਕਰੀ ਜਾਂਦੇ, ਬਸ ਆਪਦਾ ਟਾਈਮ ਪਾਸ ਕਰੀ ਜਾਂਦੇ ਬਾਈ ਜੀ।
ਠੀਕ ਹੈ ਜੀ।
ਹੁਣ ਸਰਕਾਰਾਂ ਮੂਹਰੇ ਇਹੀ ਬੇਨਤੀ ਹੈ ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਵੀ ਛੋਟੇ ਕਿਸਾਨਾਂ ਦੀ।
ਬਾਈ ਉਹ ਮਤਲਬ ਰ- ਰੱਬ ਨੇ ਸੁਣ ਬੜੀ ਲਈ ਹਨਾ, ਜੇ ਮਤਲਬ ਟਾਈਮ ਤੇ ਅਸੀਂ ਨਾ ਆਉਂਦੇ ਤਾਂ ਹੋ ਸਕਦਾ ਮੁੰਡੇ ਦੀ ਮੁੰਡੇ ਦਾ ਕੰਮ ਕੰਮ ਖਰਾਬ ਹੋ ਸਕਦਾ ਸੀ।
ਨਹੀਂ ਮੈਂ ਜੀ ਉਦੋਂ ਆਇਆ ਭੱਜ ਕੇ ਜਦੋਂ ਤੁਹਾਡੀ ਗੱਡੀ ਖੜੀ, ਮੈਂ ਭੱਜ ਗਿਆ, ਮੈਂ ਕਿਹਾ ਯਾਰ ਕੀ ਗੱਲ ਹੈ, ਫਿਰ ਮੈਨੂੰ ਪਤਾ ਲੱਗ ਗਿਆ ਤਾਂ ਵੀ ਆਪਣਾ ਵੀ ਬੇਟਾ ਹੀ ਹੈ ਮੇਰਾ।
ਹੂੰ ਹੂੰ ਹੂੰ। ਸੋ ਬਾਈ ਇਹ ਜਿਹੜੀ ਬਾਈ ਨੇ ਬਹੁਤ ਵਧੀਆ ਲੋਕਾਂ ਨੂੰ ਜਾਗਰੂਕ ਕੀਤਾ ਹੈ, ਇਹ ਬਾਈ ਦਾ ਬਾਣ ਹੈ ਇਧਰ ਤੇ ਆਹ ਸੂਆ ਸੀਗਾ। ਬਾਈ ਕਹਿੰਦੇ ਵੀ ਹਰੇਕ ਗੱਲ ਦੇ ਵਿੱਚ ਚਿੱਟੇ ਨੂੰ ਨਾ ਜੋੜਿਆ ਜਾਵੇ। ਬਾਈ ਕਈ ਲੋਕ ਕ- ਕਹਿੰਦੇ ਵੀ ਕੁੜੀਆਂ ਚਿੱਟਾ ਪੀਂਦੀਆਂ ਜੇ ਉਹ, ਤਾਂ ਉਹਦੇ ਪਿੱਛੇ ਬਾਈ ਤੁਹਾਡਾ ਕੀ ਕਾਰਨ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਵੀ ਤੁਹਾਡੇ ਬੱ- ਤੁਹਾਡੇ ਬੇ- ਬੱਚੇ ਕਿੰਨੇ ਹੈ, ਤੁਹਾਡੀ ਬੇਟੀਆਂ ਹੈ ਕਿ ਨਹੀਂ?
ਮੇਰੀਆਂ ਦੋ ਬੇਟੀਆਂ ਬਾਈ ਜੀ।
ਠੀਕ ਹੈ ਜੀ। ਕੀ ਕਰਦੇ ਆ ਬਾਈ?
ਹਾਂਜੀ,
ਕੀ ਬੇਟੀਆਂ ਕੀ ਕਰਦੀਆਂ?
ਬਸ ਚੰਗੀ ਐਜੂਕੇਸ਼ਨ ਹੈ ਜੀ, ਪੜ੍ਹਾਈ ਵਧੀਆ ਹੋਈ ਹੈ ਉਹਨਾਂ ਦੀ।
ਠੀਕ ਹੈ। ਮਤਲਬ ਬਾਈ ਕੁੜੀਆਂ ਨੂੰ ਲੋਕ ਬਦਨਾਮ ਕਰਦੇ ਆ ਵੀ ਕੁੜੀਆਂ ਚਿੱਟਾ ਪੀਂਦੀਆਂ, ਕੁੜੀਆਂ ਨਸ਼ੇ ਕਰਦੇ ਆ, ਕੁੜੀਆਂ ਦਾਰੂ ਪੀਂਦੀਆਂ। ਇਹਦੇ ਵਿੱਚ ਬਾਈ ਸਾਨੂੰ ਜ਼ਰੂਰ ਚਾਨਣਾ ਪਾਓ।
ਨਹੀਂ ਬਾਈ ਜੀ, ਐਵੇਂ ਨਹੀਂ ਬਦਨਾਮ ਕਰਨਾ ਚਾਹੀਦਾ।
ਜੀ।
ਕਿਉਂ ਕੁੜੀਆਂ ਤਾਂ ਇੱਕ ਪਰਾਇਆ ਧਨ ਹੁੰਦੀਆਂ, ਕੱਲ੍ਹ ਨੂੰ ਤੁਹਾਡੀ ਵੀਡੀਓ ਦੇਖਣਗੀਆਂ, ਅਸੀਂ ਵੀ ਰਿਸ਼ਤੇ ਕਰਨੇ ਆ ਬੱਚਿਆਂ ਦੇ, ਗਾਂਹ ਉਹਨਾਂ ਨੇ ਵੀ ਮਾਪਿਆਂ ਨੇ ਵੀ ਰਿਸ਼ਤੇ ਕਰਨੇ ਆ।
ਹੂੰ ਜੀ ਬਾਈ। ਜੀ ਬਾਈ।
ਅਗਲਾ ਕੋਈ ਤੁਹਾਡਾ ਕੱਲ੍ਹ ਧੀ ਪੁੱਤ ਉੱਥੇ ਪਿਆ ਸੀ, ਕੋਈ ਨਸ਼ਾ ਕੀਤਾ ਸੀ।
ਜੀ ਬਾਈ।
ਪਰ ਮੈਂ ਇਹਨਾਂ ਚੀਜ਼ਾਂ ਨੂੰ ਪਰਹੇਜ਼ ਕਰਦਾ, ਇਹਨਾਂ ਚੀਜ਼ਾਂ 'ਤੇ ਨਾ ਕੀਤਾ ਜਾਵੇ, ਬੜਾ ਪ੍ਰੈਸ਼ਰ ਪਾਇਆ ਜਾਵੇ। ਕੋਈ ਬੱਚੇ ਨੂੰ ਇਹ ਨਸ਼ਾ ਨੁਸ਼ਾ ਨਹੀਂ ਕਰਦੇ ਬੱਚੇ, ਉਹੀ ਵੈਸੇ ਬਦਨਾਮ ਕਰੀ ਜਾਂਦੇ ਬਾਈ ਜੀ ਲੋਕਾਂ ਨੂੰ।
ਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਬਾਈ ਜੀ।
ਤੇ ਇਹ ਬਾਈ ਮੇਰਾ ਮੁੰਡਾ ਸੀ। ਅਸੀਂ ਵੀ ਇਸ ਗੱਲ ਦੀ ਭਰਾਵਾਂ ਤੋਂ ਸੌਰੀ ਮੰਗਦੇ ਹਾਂ, ਕਿਉਂਕਿ ਅਸੀਂ ਵੀ ਵਿਊਆਂ ਦੇ ਮਾਰੇ ਜਾਂ ਕੁਛ ਲਾ ਲਓ ਪੈਸੇ ਧੇਲੇ ਦੇ, ਉਹ ਹਰੇਕ ਬੰਦੇ ਦੀ ਰੋਟੀ ਕਿਵੇਂ ਨਾ ਕਿਵੇਂ ਚੱਲਦੀ ਹੈ। ਅਸੀਂ ਪੱਤਰਕਾਰ ਹੈ, ਕੋਈ ਛੋਟੇ ਪੱਤਰ ਪੱਤਰਕਾਰ ਹੈ, ਕੋਈ ਵੱਡੇ ਹੈ, ਕੋਈ ਪ੍ਰੋਫੈਸ਼ਨਲ ਹੈ, ਕੋਈ ਅਨਪ੍ਰੋਫੈਸ਼ਨਲ ਹੈ। ਅਸੀਂ ਵੀ ਇਹ ਮਤਲਬ ਜਿਹੜੀ ਵੀਡੀਓ ਪਾਈ ਸੀ, ਸਾਨੂੰ ਪਤਾ ਨਹੀਂ ਸੀ ਵੀ ਮੁੰਡੇ ਦਾ ਨਸ਼ਾ ਕੀਤਾ ਜਾਂ ਮੁੰਡਾ ਵੈਸੇ ਕੋਈ ਬਿਮਾਰ ਠਮਾਰ ਹੈ। ਅਸੀਂ ਵੀਡੀਓ ਪਾ ਕੇ ਆਪਣੇ ਵਿਊਆਂ ਲਈ ਜਾਂ ਆਪਣੇ ਚੈਨਲ ਦੀ ਉਹ ਗਰੋਥ ਲਈ ਇਹ ਮਤਲਬ ਵੀਡੀਓ ਪਾ ਰਹੇ ਸੀ, ਪਰ ਸਾਨੂੰ ਇਹ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਨੁਕਸਾਨ ਕਿੰਨਾ ਹੁੰਦਾ ਹੈ। ਬਾਈ ਦਾ ਸੁਭਾਅ ਵਧੀਆ ਸੀਗਾ, ਮਤਲਬ ਬਾਈ ਨੇ ਸਾਡੇ ਨਾਲ ਕੋਈ ਲੜਨ ਵਾਲੀ ਗੱਲ ਨਹੀਂ ਕੀਤੀ। ਬਾਈ ਜੇ ਕੋਈ ਹੋਰ ਭਰਾ ਹੁੰਦਾ ਕੋਈ, ਕਿਉਂਕਿ ਤੁਸੀਂ ਵਧੀਆ ਟਿਕਾਣ ਨਾਲ ਗੱਲ ਕੀਤੀ, ਕਈ ਬੰਦੇ ਗਰਮ ਵੀ ਹੁੰਦੇ ਆ, ਜਾਂ ਉਹ ਹੁੰਦੇ ਤਾਂ ਕੀ ਕੀ ਗੱਲ ਕਿੱਥੋਂ ਤੱਕ ਜਾ ਸਕਦੀ ਸੀ ਬਾਈ?
ਨਹੀਂ ਬਾਈ ਜੀ, ਗਰਮ ਹੋਣ ਗਰਮ ਹੋਣਾ ਵੀ ਨਹੀਂ ਚਾਹੀਦਾ।
ਹੂੰ
ਆਪਦੇ ਦਿਮਾਗ ਨੂੰ ਥੋੜ੍ਹਾ ਜਿਹਾ ਐਕਟਿਵ ਰੱਖ ਕੇ ਬੰਦੇ ਨੂੰ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚਣਾ ਚਾਹੀਦਾ।
ਜੀ ਬਾਈ।
ਹੁਣ ਤੁਸੀਂ ਆਏ ਆ, ਹੀਲੇ ਨਾਲ ਸਵੀਲਾ ਬਣ ਗਿਆ ਜੀ, ਤੁਸੀਂ ਇਹ ਤੋਂ ਭੱਜੇ ਆਏ ਆ, ਇਹ ਆਪਣੇ ਕੜੀ ਨਾਲ ਕੜੀ ਮਿਲ ਗਈ ਵੀ ਮੈਂ ਕਿਹਾ ਜੀ ਉਧਰ ਕਿੱਧਰ ਭੱਜੇ ਜਾਂਦੇ ਆ।
ਜੀ ਬਾਈ। ਜੀ ਬਾਈ। ਜੀ ਬਾਈ।
ਫਿਰ ਮੈਂ ਦੇਖਿਆ ਤਾਂ ਮੇਰਾ ਭਤੀਜਾ ਮੇਰਾ, ਠੀਕ ਹੈ ਜੀ, ਇਹਨੂੰ ਮੈਂ ਦੇਖਿਆ ਕਿ ਤੁਸੀਂ ਵੀਡੀਓ ਨਸ਼ੇ ਦੇ ਵਿਰੁੱਧ ਬੋਲੇ ਆ, ਪਰ ਮੈਂ ਤੁਹਾਨੂੰ ਐਂ ਕਹਿੰਦਾ ਵੀ ਨਸ਼ੇ ਇੱਕ ਵਾਰੀ ਨਸ਼ੇ ਦਾ ਉਹ ਨਾ ਕਰਿਆ ਕਰੋ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਜਾਂਚੋ ਪੜਤਾਲ, ਜਾਂਚ ਪੜਤਾਲ ਕਰੋ ਵੀ ਕੋਈ ਬਿਮਾਰੀ ਦਾ ਆਦੀ ਤਾਂ ਨਹੀਂ, ਹਨਾ ਬਾਈ ਜੀ, ਤੇ ਫੇਰ ਤੁਸੀਂ ਉਹ ਬੋਲੋ।
ਜੀ। ਹੂੰ ਜੀ ਬਾਈ। ਜੀ। ਹੂੰ ਹੂੰ ਬਿਲਕੁਲ ਜੀ।
ਸਾਨੂੰ ਤਾਂ ਹੀ ਗੁੱਸਾ ਚੜਿਆ ਬਾਈ ਜੀ।
ਕਈ ਵਾਰ ਬਾਈ ਬੰਦਾ ਗਰਮੀ ਨਾਲ ਹੀ ਬੇਹੋਸ਼ ਹੋ ਜਾਂਦਾ, ਗਰਮੀ ਬਹੁਤ ਜ਼ਿਆਦਾ ਹੈ।
ਗਰਮ ਗਰਮੀਆਂ ਵੇਖੋ ਤੁਸੀਂ, ਗੁੰਮਸ ਹੋਇਆ ਪਿਆ ਬਾਈ ਜੀ।
ਗੁੰਮਸ, ਹਾਂ, ਬਹੁਤ ਹੁਮਸ ਹੋਇਆ ਪਿਆ। ਮਤਲਬ ਚਾਰੇ ਪਾਸੇ ਆਪਾਂ ਇਹ ਕਹਿ ਸਕਦੇ ਹਾਂ ਵੀ ਮੀਂਹ ਪਿਆ ਨਹੀਂ, ਹਰ ਬੰਦਾ ਕਿਸੇ ਨੂੰ ਕਿਸੇ ਨੂੰ ਕੋਈ ਬਿਮਾਰੀ ਹੈ, ਕਿਸੇ ਨੇ ਕਿਵੇਂ ਹੈ। ਸੋ ਬਾਈ ਇਹ ਸਾਡੀ ਵੀਡੀਓ ਦਾ ਮਕਸਦ ਸੀਗਾ ਵੀ ਆਪਾਂ ਕਿਸੇ ਨੂੰ ਬਦਨਾਮ ਨਾ ਕਰੋ। ਇਹ ਜਿਹੜੇ ਬਾਈ ਹੈ, ਬਾਈ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸੁਝਾਅ ਦਿੱਤਾ ਹੈ। ਬਾਈ ਵੈਸੇ ਜੇ- ਜੇ ਪੰਜਾਬ ਦੇ ਵਿੱਚ ਨਸ਼ਾ ਹੈਗਾ ਵੀ, ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਹੈਗਾ, ਉਹਦੇ ਬਾਰੇ ਬਾਈ ਤੁਸੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਵੈਸੇ ਬਾਈ ਜੀ ਹੁਣ ਬਹੁਤ ਘਟ ਗਿਆ ਨਸ਼ਾ।
ਜੀ।
ਅਸੀਂ ਸਾਡੇ ਨਾਲ ਨਾਲ ਛੱਬੀ ਸਤਾਈ ਪਿੰਡ ਲੱਗਦੇ ਆ, ਠੀਕ ਹੈ ਜੀ, ਛੱਬੀ ਸਤਾਈ ਪਿੰਡਾਂ ਦੇ ਵਿੱਚ ਸਾਨੂੰ ਕੋਈ ਨਾ ਕੋਈ ਕੇਸ ਇਹੋ ਜਿਹਾ ਹੀ ਸੁਣਨ ਨੂੰ ਮਿਲਦਾ ਜਾਂ ਪੱਤਰਕਾਰ ਵੀਰ ਹੀ ਦੱਸਦੇ ਆ ਵੀ ਛੱਬੀ ਸਤਾਈ ਪਿੰਡਾਂ 'ਚੋਂ ਇੱਕ ਅੱਧਾ ਹੀ ਹੈ, ਇਹਦੇ ਵਿੱਚ ਬਹੁਤ ਨਸ਼ਾ ਘਟ ਗਿਆ।
ਜੀ ਬਾਈ। ਜੀ ਵੀਰੇ। ਜੀ ਬਾਈ। ਜੀ। ਠੀਕ ਹੈ ਜੀ।
ਠੀਕ ਹੈ ਜੀ, ਨਸ਼ਾ ਘਟਣ ਦੇ ਨਾਲ ਇਹ ਸਰਕਾਰਾਂ ਵਿੱਚ ਚੰਗੀਆਂ ਆਈਆਂ, ਸਾਡਾ ਪੁਲਿਸ ਪ੍ਰਸ਼ਾਸਨ ਪੂਰਾ
ਹੂੰ ਜੀ। ਪੰਜਾਬ ਪੁਲਿਸ ਦਾ ਬਹੁਤ ਵਧੀਆ ਹੱਥ ਹੈ ਜੀ। ਪੰਜਾਬ ਪੁਲਿਸ ਮਤਲਬ ਅ,
ਅਲਰਟ ਹੋ ਗਿਆ।
ਹਾਂ, ਪੰਜਾਬ ਪੁਲਿਸ ਬਹੁਤ ਹੀ ਹਾਂ ਚੁਕੰਨੇ ਹੋ ਗਏ ਲੋਕ।
ਹਟਾ ਰਿਹਾ ਹੈ, ਚੁਕੰਨੇ ਹੋ ਗਏ ਹੁਣ। ਹਾਂਜੀ ਹਾਂ,
ਬਾਕੀ ਜਿਹੜੇ ਇਹਨਾਂ ਨੇ ਹੁਣ ਪਿੱਛੇ ਜੇ ਕਿਹਾ ਵੀ ਹੈ ਵੀ ਜਿਹੜਾ ਕੋਈ ਨਸ਼ਾ ਫੜਦਾ ਵੀ ਅਸੀਂ ਵੇਖ ਲਿਆ, ਮੌਕੇ ਤੇ ਕਾਰਵਾਈ ਕਰਨਗੇ ਤੇ ਉਹਦੀ ਜਿਹੜੀ ਬਣਾਈ ਹੋਈ ਜਾਇਦਾਦ ਹੈ ਉਹ ਜ਼ਬਤ ਕੀਤੀ ਜਾਊ।
ਉਹਦੀ ਮੌਕੇ ਤੇ ਕਾਰਵਾਈ ਕਰਨਗੇ। ਹੂੰ ਹੂੰ ਜ਼ਬਤ ਕੀਤੀ ਜਾਊ। ਸੋ ਪੰਜਾਬ ਪੁਲਿਸ ਦਾ ਵੀ ਬਹੁਤ ਵਧੀਆ ਇਹਦੇ 'ਚ ਕਾਰਜਕਾਰੀ ਹੈ, ਭਗਵੰਤ ਮਾਨ ਸਰਕਾਰ ਦੀ ਬਹੁਤ ਵਧੀਆ ਕਾਰਜਕਾਰੀ ਹੈ। ਚਾਹੇ ਕੋਈ ਭਗਵੰਤ ਮਾਨ ਨੂੰ ਮਾੜਾ ਕਹੀ ਚੱਲੇ, ਕੁਛ ਵੀ ਕਹੀ ਚੱਲੇ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਜਿੰਨੀ ਕੁ ਉਹਨਾਂ ਨੇ ਆਪਦਾ ਜ਼ੋਰ ਲੱਗਿਆ ਲਾਇਆ, ਕਿਉਂਕਿ ਹਰੇਕ ਬੰਦਾ ਆਪਦੀ ਪਾਵਰ ਦਿਖਾਉਂਦਾ। ਆਪਾਂ ਇਹ ਨਹੀਂ ਕਹਿ ਸਕਦੇ ਭਗਵੰਤ ਮਾਨ ਨੇ ਕੁਛ ਕੀਤਾ ਨਹੀਂ। ਤੇ ਇਹ ਬਾਈ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਸਾਡੀ ਵੀਡੀਓ ਸੀ ਕਾਲਪਨਿਕ, ਇਹ ਸਾਡਾ ਆਰਟਿਸਟ ਸੀ ਮੁੰਡਾ ਸੀਪਾ। ਸੀਪੇ ਬਾਈ ਕੀ ਕਹਿਣਾ ਚਾਹੁੰਦੇ ਹੋ? ਤੇ ਇੰਨਾ ਨਸ਼ਾ ਹੋਇਆ ਪਿਆ, ਆਪਾਂ ਤੁਹਾਨੂੰ ਥੋੜਾ ਕਰੈਕਟਰ ਕਰਵਾਇਆ ਹੈ ਨਾ, ਇਹ ਕੀ ਬਾਈ ਕਹਿਣਾ ਚਾਹੁੰਦੇ ਹੋ ਜੋ ਪੰਜਾਬ 'ਚ ਨਸ਼ਾ ਹੈ?
ਹਾਂਜੀ ਬਾਈ, ਜਿਹੜੀ ਆ ਤੁਸੀਂ ਵੀਡੀਓ ਦੇਖੀ ਆ, ਇਹ ਪਹਿਲਾਂ ਤਾਂ ਮੇਰੇ ਚਾਚਾ ਜੀ ਦਾ ਵੀ ਉਹ ਆ ਵੀ ਕਰੈਕਟਰ, ਹਾਂ ਰਣਜੀਤ ਕਰ ਰਹੇ ਆ।
ਜੀ। ਹੂੰ ਕਰੈਕਟਰ ਬਾਈ ਹਰਜੀਤ ਕਰ ਰਹੇ ਆ ਜੀ।
ਇਹਨਾਂ ਨੇ ਕਿਹਾ ਵੀ ਪਹਿਲਾਂ ਦੇਖੋ, ਠੀਕ ਆ, ਪਰਖੋ ਵੀ ਨਸ਼ਾ ਕੀ, ਹਾਂ ਜਾਂਚ ਕਰੋ ਵੀ ਬੰਦਾ ਕੌਣ ਆ, ਵੀ ਕਿਵੇਂ ਪਿਆ ਇਹ।
ਹੂੰ ਪਰਖੋ, ਜਾਂਚ ਕਰੋ ਬੰਦਾ ਕੌਣ ਹੈ। ਹੂੰ
ਬਸ ਸਿੱਧਾ ਦੇਖ ਕੇ ਬੰਦਾ ਅੰਦਾਜ਼ਾ ਲਾ ਕੇ ਕਹਿ ਦਿੰਦਾ ਵੀ ਨਸ਼ਾ ਕੀਤਾ ਵਾ ਇਹਦਾ, ਚਿੱਟਾ ਕੀਤਾ ਵਾ ਤਾਂ ਪਿਆ ਗਾ।
ਜੱਜ ਨਾ ਕਰੋ। ਹਾਂ।
ਬੰਦਾ ਗਰਮੀ ਬਹੁਤ ਪਈ ਜਾਂਦੀ ਆ, ਘੱਟੋ ਘੱਟ ਪੰਜਾਹ ਡਿਗਰੀ ਟੈਂਪਰੇਚਰ ਹੋਇਆ ਹੋਇਆ ਪਿਆ ਗਾ।
ਹੂੰ ਹੂੰ
ਚੱਲ ਗਰਮੀ ਕਾਰਨ ਵੀ ਅਗਲਾ ਡਿੱਗ ਪੈਂਦਾ, ਆਪਾਂ ਆਏ ਨਹੀਂ ਵੀ ਵੀ ਬੰਦਾ ਡਿੱਗਿਆ ਪਿਆ, ਨਸ਼ਾ ਨੁਸ਼ਾ ਕੀਤਾ ਹੋਇਆ ਇਹਦਾ।
ਹੂੰ ਸਮਝ ਗਿਆ, ਸਮਝ ਗਿਆ ਬਾਈ, ਸਮਝ ਗਿਆ।
ਹਾਂ, ਪਹਿਲਾਂ ਤੁਸੀਂ ਦੇਖੋ ਬਈ, ਪਰਖੋ, ਹਾਂ ਬੰਦੇ ਬਾਰੇ ਪਤਾ ਕਰੋ।
ਦੇਖੋ ਪਰਖੋ ਬੰਦਾ, ਦੇਖੋ ਬੰਦੇ ਦੀ, ਬੰਦੇ ਬਾਰੇ ਪਤਾ ਕਰੋ ਵੀ ਬੰਦਾ ਇਹਦਾ ਬੰਦੇ ਦਾ ਕਰੈਕਟਰ ਕੀ ਹੈ, ਬੰਦਾ ਸਹੀ ਹੈ ਗਲਤ ਹੈ।
ਹਾਂਜੀ ਹਾਂਜੀ, ਸਹੀ ਹੈ ਗੱਲ ਤਾਂ ਅਧਿਕਾਰ।
ਵੀਡੀਓ ਪਾਉਣ ਦਾ ਆਪਣੇ ਕੋਲ ਕਿਸੇ ਕੋਲ ਅਧਿਕਾਰ ਨਹੀਂ। ਹਾਂ ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਹੈ ਜੀ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੀਦਾ ਵੀ ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਹੈ।
ਹੂੰ ਪੰਜਾਬ ਪਹਿਲੇ ਲੋਕ ਆਪਣੇ ਭਰਾ ਬਹੁਤ ਬਦਨਾਮ ਹੋ ਚੁੱਕੇ ਆ।
ਹਾਂਜੀ ਹਾਂਜੀ, ਬਾਕੀ ਤਾਂ ਕਿਸੇ ਨੂੰ ਨੌਕਰੀ ਨਹੀਂ ਮਿਲਦੀ, ਬੱਚੇ ਬਾਹਰ ਜਾ ਰਹੇ ਹੈ।
ਹੂੰ
ਸਾਡੇ ਕੋਲ ਇੱਕ ਇੱਕ ਕਿੱਲਾ ਹੈ, ਬੱਚੇ ਰਿਹਾੜ ਨਾਲ ਕਹਿੰਦੇ ਬਾਪੂ ਕਿੱਲਾ ਵੇਚ ਦੇ, ਬਾਈ ਤੇਈ ਲੱਖ ਦਾ ਕਿੱਲਾ ਹੈ, ਇਹ ਤੋਂ ਬਾਅਦ ਖਾਣਾ ਵੀ ਕੀ ਹੈ।
ਹੂੰ
ਸਾਡੇ ਕੋਲ ਛੋਟੇ ਕਿਸਾਨਾਂ ਕੋਲੇ ਇਹੀ ਪੂੰਜੀ ਹੈ ਇੱਕ, ਵੀ ਜੇ ਨਾ ਕੋਈ ਝੋਨਾ ਹੋਇਆ ਅਸੀਂ ਕੋਈ ਸਬਜ਼ੀ ਲਾ ਲਾਂਗੇ, ਪਸ਼ੂ ਪਾਲਣ ਕਰ ਲਾਂਗੇ, ਇਹ ਤੋਂ ਬਾਅਦ ਤਾਂ ਕੁਛ ਕਰ ਨਹੀਂ ਸਕਦੇ ਬਾਈ ਜੀ।
ਹੂੰ ਬਿਲਕੁਲ ਜੀ, ਬਿਲਕੁਲ ਜੀ।
ਸਰਕਾਰਾਂ ਵੀ ਨੌਕਰੀਆਂ ਕਿੰਨੀਆਂ ਕੁ ਦੇਣ ਸਾਨੂੰ।
ਹਾਂ
ਬਸ ਅੱਜ ਤਾਂ ਕਹਿੰਦੇ ਆ ਵੀ ਝੋਨੇ ਤੋਂ ਬਚੋ, ਕੋਈ ਦੂਜੀਆਂ ਫਸਲਾਂ ਲਾਓ, ਪਾਣੀ ਬਹੁਤ ਡੂੰਘੇ ਜਾ ਰਹੇ ਹੈ।
ਹਾਂ ਬਹੁਤ ਡੂੰਘੇ ਜਾ ਰਹੇ ਆ। ਸੋ ਬਾਈ ਜਿਹੜੀ ਅਸੀਂ ਵੀਡੀਓ ਬਣਾਈ ਹੈ, ਇਹਦੇ ਵਿੱਚ ਅਸੀਂ ਭਰਾਵਾਂ ਨੂੰ ਲੈ ਕੇ ਵੀਡੀਓ ਨੂੰ ਬਣਾਇਆ ਗਿਆ, ਕਾਲਪਨਿਕ ਆਰਟਿਸਟ ਹੈ, ਕਿਸੇ ਤੇ ਲਾ ਕੇ ਨਹੀਂ ਬਣਾਈ, ਕਿਸੇ ਅਸੀਂ ਪੰਜਾਬ ਪੁਲਿਸ ਨੂੰ ਜਾਂ ਕਿਸੇ ਸਰਕਾਰ ਨੂੰ ਜਾਂ ਕਿਸੇ ਬੰਦੇ ਨੂੰ ਅਸੀਂ ਮਾੜਾ ਨਹੀਂ ਕਿਹਾ ਗਿਆ। ਸਾਡੀ ਫਿਲਮ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਕਈ ਬੰਦੇ ਕਮੈਂਟ ਕਰਨ ਲੱਗ ਜਾਂਦੇ ਆ, ਫੇਸਬੁੱਕ ਵਿਦਵਾਨ ਜਾਂ YouTube 'ਚ ਬਾਹਲੇ ਵੱਡੇ ਵਿਦਵਾਨ ਆ, ਉਹ ਸਾਡੀ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਅਸੀਂ ਗਾਲ ਨਾ ਕਿਸੇ ਨੂੰ ਦਿੰਦੇ ਹਾਂ ਤੇ ਨਾ ਅਸੀਂ ਗਾਲ ਕਿਸੇ ਤੋਂ ਬਾਈ ਲੈਣੀ ਹੈ। ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵੀ ਚੀਜ਼ ਗਲਤ ਲੱਗੇ ਤਾਂ ਜੋ ਮਰਜ਼ੀ ਕਰ ਸਕਦੇ ਹੋ। ਅਸੀਂ ਇਹ ਜਿਹੜੀ ਵੀਡੀਓ ਬਣਾਈ ਹੈ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ, ਸਾਡੇ ਭੈਣਾਂ ਨੂੰ, ਭਰਾਵਾਂ ਨੂੰ, ਜਿਹੜੇ ਬੰਦੇ ਨਸ਼ਾ ਕਰਦੇ ਆ। ਅਸੀਂ ਅੱਜ ਵੀ ਕਹਿੰਦੇ ਆ ਵੀ ਪੰਜੇ ਉਂਗਲਾਂ ਇੱਕੋ ਨਹੀਂ, ਨਾ ਤਾਂ ਮੁੰਡੇ ਸਾਰੇ ਨਸ਼ਾ ਕਰਦੇ, ਨਾ ਸਾਡੀਆਂ ਭੈਣਾਂ ਕਰਦੀਆਂ। ਅਸੀਂ ਵੀ ਬਾਲ ਬੱਚਿਆਂ ਵਾਲੇ ਆ, ਮੇਰੇ ਵੀ ਬੱਚੇ ਆ, ਇਹ ਜਿਹੜੇ ਆਰਟਿਸਟ ਹੈ ਇਹਨਾਂ ਦੇ ਵੀ ਬਾਲ ਗਾਹਾਂ ਬਾਲ ਬੱਚੇ ਆ। ਸੋ ਬਾਈ ਆਪਾਂ ਇਕਜੁੱਟ ਹੋ ਕੇ ਪੰਜਾਬ ਦੇ ਵਿੱਚ ਚਿੱਟੇ ਨੂੰ ਖਤਮ ਕਰਨਾ, ਚਿੱਟਾ ਵੇਚਣ ਵਾਲਿਆਂ ਨੂੰ ਫੜਾਉਣਾ, ਤੇ ਪੰਜਾਬ ਪੁਲਿਸ ਸਰਕਾਰ ਆਪਣੇ ਨਾਲ ਹੈ। ਆਪਾਂ ਜੇ ਇਹ ਕੰਮ ਕਰਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਆਪਾਂ ਆਪਦੇ ਪੰਜਾਬ ਦੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਬਚਾ ਸਕਦੇ ਹਾਂ। ਅਸੀਂ ਵੀਰੇ।